ਖੁੱਲ੍ਹਿਆਂ ਦਾ ਮੂੰਹ ਅੰਦਰ ਨੂੰ ਰੱਖਿਓ ਐਂ ਨੂੰ।
ਆਹੋ। ਆ ਲੈ ਫੜ। ਓ ਮੇਰਾ ਆਇਆ, ਤੇਰਾ ਨਹੀਂ ਆਇਆ ਫੋਨ, ਫੜ। ਵੇਖ ਕੱਢ ਕੇ ਤੂੰ ਵੇਖ। ਕਿਉਂ ਲੜਦੇ ਜੇ?
ਬਾਹਰ ਆਣ ਕੇ ਮੱਛੀ ਕਿਹੜੀ ਖਾ ਲੂ ਕਿਤੇ, ਬਾਹਰ ਜਾਨਵਰ ਖਾ ਸਕਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਆਏ ਸੀਗੇ ਬਾਹੂਪੁਰ ਵਾਲੀ ਸਾਈਡ ਤੇ ਆਪਾਂ ਕੱਲ੍ਹ ਤੁਹਾਨੂੰ ਪਾਣੀ ਦੀ ਅਪਡੇਟ ਦਿੱਤੀ ਸੀਗੀ ਤੇ ਅੱਜ ਹੈਗੀ ਆ 10 ਅਗਸਤ ਵਾ ਤੇ ਸ਼ਾਮ ਦੇ 5:30 ਵੱਜ ਗਏ ਆ ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆਂ ਅੱਗੇ ਜਾ ਕੇ। ਕੱਲ੍ਹ ਪਾਣੀ ਦਾ ਲੈਵਲ ਥੋੜ੍ਹਾ ਜਿਹਾ ਬੰਨ੍ਹ ਤੋਂ ਥੱਲੇ ਸੀਗਾ ਤੇ ਅੱਜ ਬਿਲਕੁਲ ਬੰਨ੍ਹ ਦੇ ਨਾਲ ਟੱਚ ਕਰਦਾ ਪਿਆ ਵਾ। ਤੇ ਪਾਣੀ ਘਟਣ ਦਾ ਨਾਮ ਨਹੀਂ ਲੈਂਦਾ ਪਿਆ ਤੇ ਵੱਧਦਾ ਹੀ ਪਿਆ ਵਾ। ਆਹ ਬਿਲਕੁਲ ਥੋੜ੍ਹਾ ਜਿਹਾ ਬੰਨ੍ਹ ਬਚਿਆ ਵਾ। ਪਾਣੀ ਦਾ ਲੈਵਲ ਕੱਲ੍ਹ ਨਾਲੋਂ ਬਹੁਤ ਜ਼ਿਆਦਾ ਵੱਧ ਗਿਆ ਵਾ ਤੇ ਆਹ ਜਿਹੜਾ ਬੰਨ੍ਹ ਵਾ, ਬੰਨ੍ਹ ਦੇ ਨਾਲ ਬਿਲਕੁਲ ਟੱਚ ਕਰਦਾ ਪਿਆ ਪਾਣੀ। ਦੋਸਤੋ, ਕੱਲ੍ਹ ਦੀ ਵੀਡੀਓ ਵਿੱਚ ਤੁਸੀਂ ਦੇਖਿਆ ਹੋਣਾ ਵਾ ਤੇ ਬੰਨ੍ਹ ਇੱਥੋਂ ਸੀਗਾ ਕਾਫੀ ਜ਼ਿਆਦਾ ਤੇ ਹੁਣ ਤੁਸੀਂ ਦੇਖ ਸਕਦੇ ਆ, ਅੱਜ 10 ਅਗਸਤ ਦੀ ਅਪਡੇਟ ਆਪਾਂ ਤੁਹਾਨੂੰ ਦਿੰਦੇ ਪਏ ਆ ਤੇ ਬਿਲਕੁਲ ਥੋੜ੍ਹਾ ਜਿਹਾ ਰਹਿ ਗਿਆ ਵਾ ਬੰਨ੍ਹ ਤੇ ਪਾਣੀ ਦਾ ਲੈਵਲ ਕੱਲ੍ਹ ਨਾਲੋਂ ਕਾਫੀ ਜ਼ਿਆਦਾ ਵੱਧ ਗਿਆ ਵਾ।
ਚਲੋ, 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 ਚਲੋ।
ਮੇਰਾ ਹੀ ਨਹੀਂ ਖਤਮ ਹੁੰਦਾ, ਮੈਂ ਚੱਕ
ਬਾਹਰ ਆਣ ਕੇ ਮੱਛੀ ਕਿਹੜੀ ਖਾ ਲੂ ਕਿਤੇ, ਬਾਹਰ ਜਾਨਵਰ ਖਾ ਸਕਦਾ।
ਮੱਛੀ ਤੇ ਪਾਣੀ ਵਿੱਚ ਹੁੰਦੀ ਆ, ਕੀ ਕਰਾਂ?
ਚੱਲ, ਤੂੰ ਵੀ ਤੇਰਾ ਰਹਿੰਦਾ ਹੁਣ। ਖੋਲ ਕੇ, ਖੋਲ ਕੇ ਬੰਨ੍ਹ।
ਮੈਂ ਵੀ।
ਵਿੱਚ ਢੇਰੀ ਕਰਨੀ।
ਜੇ ਪੌਂਗ ਡੈਮ ਦੇ ਵਿੱਚੋਂ ਪਾਣੀ ਦੁਬਾਰਾ ਫੇਰ ਛੱਡਿਆ ਗਿਆ ਤੇ ਫੇਰ ਪਾਣੀ ਦਾ ਲੈਵਲ ਇੱਧਰ ਹੋਰ ਜ਼ਿਆਦਾ ਵੱਧ ਜਾਣਾ ਵਾ। ਪਾਣੀ ਥੱਲੇ ਸੀਗਾ ਤੇ ਆਹ ਦੇਖੋ, ਅੱਜ ਬੰਨ੍ਹ ਦੇ ਬਿਲਕੁਲ ਨਾਲ ਟੱਚ ਕਰਦਾ ਪਿਆ ਵਾ।
ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਆ ਕਿੰਨਾ ਪਾਣੀ ਆਇਆ ਹੋਇਆ ਵਾ ਤੇ ਦਰਖਤਾਂ ਦਾ ਲੈਵਲ ਚੈੱਕ ਕਰ ਸਕਦੇ ਆ ਕਿੰਨਾ ਪਾਣੀ ਉੱਪਰ ਚੜ੍ਹਿਆ ਹੋਇਆ ਵਾ। ਇਹ ਪਿੰਡ ਸੁਲਤਾਨਪੁਰ ਲੋਧੀ ਤੋਂ 10 ਕਿਲੋਮੀਟਰ ਦੂਰ ਪੈਂਦਾ ਵਾ, ਲੱਖ ਵਰਿਆਂ ਵਾਲੀ ਸਾਈਡ। ਤੇ ਅੱਜ ਹੈਗੀ ਆ 10 ਅਗਸਤ ਵਾ ਤੇ ਦੇਖੋ ਪਾਣੀ ਦਾ ਲੈਵਲ ਕਿੰਨਾ ਵੱਧ ਗਿਆ ਵਾ ਤੇ ਪਾਣੀ ਰੋਡ ਦੇ ਉੱਪਰ ਆ ਚੁੱਕਿਆ ਵਾ। ਤੇ ਇੱਧਰ ਵੀ ਦੇਖੋ ਬਿਲਕੁਲ ਨਾਲ ਲੱਗਾ ਹੋਇਆ ਪਾਣੀ। ਪਾਣੀ ਦਾ ਵਹਾਅ ਦੇਖ ਸਕਦੇ ਤੁਸੀਂ ਕਿੰਨਾ ਜ਼ਿਆਦਾ ਤੇਜ਼ ਆ। ਤੇ ਪਿੱਛੋਂ ਇੰਨੀ ਫਾਸਟ ਪਾਣੀ ਆ ਰਿਹਾ ਵਾ, ਤਾਂਹੀਓ ਬੰਨ੍ਹ ਟਿਕਦੇ ਨਹੀਂ ਪਏ ਹੈਗੇ, ਬੰਨ੍ਹ ਟੁੱਟੀ ਜਾ ਰਹੇ ਆ। ਤੇ ਇੱਧਰ ਵੀਰ ਹੋਣੀ ਇੱਧਰ ਵੀ ਲੱਗੇ ਹੋਏ ਆ ਬੰਨ੍ਹ ਬੰਨ੍ਹਣ ਵਾਸਤੇ। ਤੇ ਇੱਧਰ ਆਪਾਂ ਚੱਲਦੇ ਆਂ, ਜਾ ਕੇ ਦਿਖਾਉਂਦੇ ਤੁਹਾਨੂੰ। ਇੱਧਰ ਤਰਪਾਲ ਲਾ ਕੇ ਥੱਲੇ ਤੇ ਬੋਰਿਆਂ ਦੀ ਸਪੋਰਟ ਕੀਤੀ ਹੋਈ ਆ। ਤੇ ਪਾਣੀ ਦਾ ਲੈਵਲ ਵੱਧਦੇ ਜਾ ਰਿਹਾ ਵਾ ਦਿਨੋਂ ਦਿਨ, ਕੱਲ੍ਹ ਨਾਲੋਂ ਕਾਫੀ ਵੱਧ ਗਿਆ ਪਾਣੀ ਦਾ ਲੈਵਲ। ਤੇ ਇੱਧਰ ਵੀਰ ਹੋਣੀ ਲੱਗੇ ਹੋਏ ਆ ਬੰਨ੍ਹ ਨੂੰ ਪੱਕਾ ਕਰਨ ਵਾਸਤੇ। ਤੇ ਸਫੈਦੇ ਇੱਥੋਂ ਆ ਜਿਹੜੇ ਸਫੈਦੇ ਇੱਧਰਲੀ ਸਾਈਡ ਲੱਗੇ ਹੋਏ ਆ, ਕੱਟ ਕੇ ਤੇ ਸਫੈਦਿਆਂ ਨੂੰ ਵਿੱਚ ਮਤਲਬ ਗੱਡ ਕੇ ਤੇ ਫੇਰ ਉੱਪਰ ਬੋਰੇ ਰੱਖ ਰਹੇ ਆ। ਤੇ ਪਹਿਲਾਂ ਸਫੈਦਿਆਂ ਤੋਂ ਬਿਨਾਂ ਬੋਰੇ ਰੱਖੇ ਸੀਗੇ ਤੇ ਉਹ ਸਾਰੇ ਬੋਰੇ ਪਾਣੀ ਦੇ ਵਿੱਚ ਡੁੱਬ ਗਏ ਆ ਤੇ ਹੁਣ ਇਹ ਸਪੋਰਟ ਦਿੱਤੀ ਆ ਸਫੈਦਿਆਂ ਦੀ।
ਇਹ ਵੀ ਭੈਣ ਚੋ ਸੁੱਖੀ ਸਾਂਦੀ ਚਾਰ ਚੁੱਕ ਲਿਆਏ। ਕੌਣ? ਤੁਸੀਂ ਤੇ ਹੋਰ ਕੌਣ? ਤੇ ਸਾਨੂੰ ਤਾਂ ਉਹਨੇ ਸੱਜਣ ਚੀਮੇ ਦਿੱਤਾ।
ਵੜੇਵੇਂ ਵਾਲਾ ਤੇ ਇਹ ਗਿਆ ਚਾਰ ਪਾ ਕੇ, ਵੜੇਵੇਂ ਵੜੇਵੇਂ ਪਾ ਕੇ।
ਉਹ ਵੱਡਾ ਚਾਰ ਤੇ ਨਹੀਂ ਵੇਖ ਗਿਆ ਕਿਤੇ।
ਯਾਰ ਕੋਈ ਹੋਵੇ ਚਾਰ ਲੈਂਦਾ।
ਲੈਣਾ ਤੂੰ ਗੱਲ ਕਰ।
ਹੁਣ ਜਿਹੜਾ ਤੂੰ ਓਏ ਤੂੰ ਜਿਹੜਾ ਸਾਈਜ਼ ਲੈਣਾ ਤੂੰ ਲੈ।
ਵੀਡੀਓ ਬਣਦੀ ਆ।
ਤੇ ਪਾਣੀ ਘਟਣ ਦਾ ਨਾਂ ਨਹੀਂ ਲੈ ਰਿਹਾ ਹੈਗਾ ਤੇ ਦਿਨੋਂ ਦਿਨ ਪਾਣੀ ਵੱਧਦੇ ਪਿਆ ਵਾ ਲੈਵਲ।
ਬੋਰੇ ਲਾਈਏ ਯਾਰ ਜਿੱਥੇ ਆ
ਇਹਨਾਂ ਨੂੰ ਇੱਥੇ
ਉਹ ਬਿੱਛੂ ਨੂੰ ਕੋਈ ਠੇਕੇਦਾਰ ਤਾਰ ਪਾ ਲਈਏ ਤੇ ਇੱਥੇ ਪੈਣ ਉਹ ਬੋਰੇ ਉੱਤੇ ਹੀ ਮਗਰ ਹੀ ਪੈਂਦੇ ਜਾਣਗੇ।
ਯਾਰ ਤਾਂ ਤੇ ਬਣਾਵਾਂਗੇ, ਤਾਰ ਪਾਏਗਾ।
ਓਏ ਆ ਇੱਥੇ ਤਾਰ ਇੱਥੋਂ ਬਣਾਈਆਂ ਵਾ ਤਾਰ, ਐ ਕਰੋ ਥੋੜਾ ਇਹਨੂੰ ਪਾਸੇ ਕਰੋ।
ਉਹ ਕਿੱਲਾ ਤੇ ਇੱਥੇ ਲਾ ਆ ਬੱਲੀ ਪਰੇ ਕਰ ਦੇ, ਪੈਰਾਂ ਨੂੰ ਆਇਆ ਡਈ ਬੱਲੀ ਚੁੱਕ ਕੇ ਉਹਨੂੰ ਪਾਸੇ ਤੇ ਕਰ ਦੇ। ਉਹ ਪਰਲੇ ਖੱਪੇ ਫੜਾ ਵੀ ਉਧਰ।
ਰਾਜ ਪੈਰਾਂ 'ਚ ਲਾ ਥੱਲੇ ਪੈਰਾਂ 'ਚ। ਚੁੱਕ ਤੂੰ ਉੱਤੇ ਬੱਲੀ ਉੱਤੇ ਰੱਖ ਯਾਰ, ਉਹ ਪੂਰਾ ਉੱਤੇ ਰੱਖਦਾ।
ਬੱਲੀ ਪਰਾਂ ਰੱਖ ਯਾਰ, ਮੈਂ ਖੜੀ ਰੱਖਿਆ।
ਤਾਰ ਬਾਹਰ
ਉਹ ਫੜਾ ਉਧਰ, ਉਹ ਫੜਾਓ ਖੱਪੇ ਕੋ।
ਖੁੱਲਿਆਂ ਦਾ ਮੂੰਹ ਅੰਦਰ ਨੂੰ ਰੱਖਿਓ ਐ ਨੂੰ ਬੰਨਾਂ ਨੂੰ।
ਆ ਲੈ ਫੜ। ਉਹ ਮੇਰਾ ਆਇਆ, ਤੇਰਾ ਨਹੀਂ ਆਇਆ ਫੋਨ, ਛੱਡ। ਵੇ ਕੱਢ ਕੇ ਫੋਨ ਵੇਖ
ਕਿਉਂ ਲੜਦੇ ਜੇ? ਉਹ ਫੋਨ ਵੇਖਣਾ ਪੈਂਦਾ, ਐਮਰਜੈਂਸੀ ਕਾਲ ਆ ਸਕਦੀ ਆ।
ਨਹੀਂ ਨਹੀਂ, ਆ ਗਿਆ ਪੂਰਾ।
ਹੁਣ ਮਜੇ ਦਾ ਤਾਰ ਜਿੱਥੇ ਪਾਉਣੀ ਹੋਈ ਪਾ ਲਾਂਗੇ।
ਉਹਦੇ ਵੀ ਚੱਕਣੇ ਪੈਣਾ, ਲਾਂਘਾ ਤਾਂ ਬਣਾਓ।
ਉਹ ਤਾਰ ਸੀ ਅੜਦੀ।
ਧਿਆਨ ਨਾਲ ਤਾਂ ਹਰ ਨਾ ਸੁੱਟੋ, ਧਿਆਨ ਨਾਲ।
ਓ ਪਿੰਨਾ ਫੜਾ ਦੇ।
ਇਤਨਾ ਪਿੰਨਾ ਫੜਾ ਦੇ, ਸੂਆ ਕੱਢ ਲਾ।
ਮਾੜਾ ਹਰਜੂ ਮਾਰ ਦੇ ਇਹਦੇ ਥੱਲੇ ਥੱਪੜ ਬਹਿ ਜੂ।
ਹਾਏ ਹਾਏ। ਇਹਨੂੰ ਜ਼ਿਆਦਾ ਆੜਨ ਆ ਸਾਨੂੰ ਨਹੀਂ ਫਿਰ।
ਇਧਰੋਂ ਪੈਪ ਪਾ ਕੇ ਤੇ ਪਾਣੀ ਫਸਲ ਦੇ ਵਿੱਚੋਂ ਪਾਣੀ ਕੱਢਿਆ ਜਾ ਰਿਹਾ ਵਾ ਤੇ ਇੱਧਰ ਦਰਿਆ ਵਾਲੀ ਸਾਈਡ ਛੱਡਿਆ ਜਾ ਰਿਹਾ ਵਾ। ਦੋਸਤੋ, ਆਪਾਂ ਤੁਹਾਨੂੰ ਕੱਲ੍ਹ ਦੀ ਵੀਡੀਓ ਵਿੱਚ ਦਿਖਾਇਆ ਸੀਗਾ, ਪਾਣੀ ਦਾ ਲੈਵਲ ਘੱਟ ਸੀਗਾ ਤੇ ਅੱਜ ਦੇਖ ਸਕਦੇ ਤੁਸੀਂ ਰੋਡ ਦੇ ਉੱਪਰ ਆ ਗਿਆ ਪਾਣੀ। ਤੇ ਇਧਰੋਂ ਦੇਖੋ, ਲੈਵਲ ਕਾਫੀ ਪਾਣੀ ਦਾ ਵੱਧ ਗਿਆ ਵਾ। ਤੇ ਇੱਧਰ ਕੱਲ੍ਹ ਚੜ੍ਹਾ ਦਿਸਦਾ ਪਿਆ ਸੀਗਾ ਤੇ ਉਹ ਵੀ ਦਿਸਣਾ ਬੰਦ ਹੋ ਗਿਆ ਵਾ। ਤੇ ਤੁਸੀਂ ਇੱਥੇ ਦੇਖ ਸਕਦੇ ਪਾਣੀ ਦਾ ਲੈਵਲ ਕਿੰਨਾ ਜ਼ਿਆਦਾ ਵੱਧ ਗਿਆ ਵਾ।
ਪਿੰਡ ਦੇ ਲੋਕਾਂ ਵੱਲੋਂ ਇੱਥੇ ਸਪੋਰਟ ਕੀਤੀ ਗਈ ਆ ਤੇ ਪਾਣੀ ਰੋਡ ਤੇ ਨਾ ਆ ਸਕੇ, ਪਰ ਪਾਣੀ ਪਿੱਛੋਂ ਵਧ ਬਹੁਤ ਰਿਹਾ ਵਾ ਤੇ ਪਾਣੀ ਰੋਡ ਤੇ ਵੀ ਆਉਣਾ ਸ਼ੁਰੂ ਹੋ ਗਿਆ ਵਾ।